ਅੱਜ ਅਸੀਂ ਬਣਾਵਾਂਗੇ ਸਰਦੀਆਂ ਦੀ ਸੁਗਾਤ, ਸਰਦੀਆਂ ਵਾਲੇ ਵੇਸਣ ਦੇ ਲੱਡੂ ਦੀ ਸਪੈਸ਼ਲ ਰੈਸਪੀ। ਖਾਸ ਟ੍ਰਿਕ ਨਾਲ ਬਣਾਵਾਂਗੇ, ਜਿਸ ਨਾਲ ਸਾਡੇ ਜੋ ਵੇਸਣ ਦੇ ਲੱਡੂ ਨੇ ਦਾਣੇਦਾਰ ਤੇ ਹਲਵਾਈ ਤੋਂ ਵੀ ਬਹੁਤ ਜ਼ਿਆਦਾ ਟੇਸਟੀ ਬਣਨਗੇ। ਅਸੀਂ ਦੋ ਤਰੀਕੇ ਨਾਲ ਜੋ ਲੱਡੂ ਬਣਾ ਰਹੇ ਹਾਂ, ਇੱਕ ਅਸੀਂ ਸ਼ੂਗਰ ਵਾਲੇ ਬਣਾ ਰਹੇ ਹਾਂ ਔਰ ਸ਼ੂਗਰ ਫ੍ਰੀ ਵੀ ਅਸੀਂ ਬਣਾ ਰਹੇ ਹਾਂ, ਤਾਂ ਜੋ ਡਾਇਬਟਿਕ ਦੇ ਪੇਸ਼ੈਂਟ ਨੇ, ਸ਼ੂਗਰ ਦੇ ਮਰੀਜ਼, ਉਹ ਵੀ ਇਹ ਖਾ ਸਕਣ। ਦੋ ਤਰ੍ਹਾਂ ਦੇ ਨਾਲ ਮੈਂ ਬਣਾਏ ਨੇ। ਤੁਸੀਂ ਰੈਸਪੀ ਨੂੰ ਜ਼ਰੂਰ ਤੋਂ ਅਖੀਰ ਤੱਕ ਦੇਖਣਾ। ਤੇ ਅਸੀਂ ਬਹੁਤ ਹੀ ਸਾਰੇ ਵਧੀਆ ਤਰੀਕੇ ਨਾਲ ਬਣਾਏ ਨੇ, ਬਹੁਤ ਸਾਰਾ ਡਰਾਈ ਫਰੂਟਸ ਪਾ ਕੇ ਤੇ ਘਰ ਦਾ ਦੇਸੀ ਘੀ ਪਾ ਕੇ ਹਲਵਾਈ ਤੋਂ ਵੀ ਵਧੀਆ ਤਰੀਕੇ ਨਾਲ ਅਸੀਂ ਜੋ ਲੱਡੂ ਬਣਾਏ ਨੇ, ਇਹ ਹਲਵਾਈ ਵਰਗੇ ਨੇ, ਹਲਵਾਈ ਤੋਂ ਵੀ ਵਧੀਆ ਘਰ ਵਿੱਚ ਬਣ ਕੇ ਤਿਆਰ ਹੁੰਦੇ ਨੇ। ਮੇਰੇ ਤਰੀਕੇ ਨਾਲ ਇੱਕ ਵਾਰ ਤੁਸੀਂ ਲੱਡੂ ਜ਼ਰੂਰ ਬਣਾ ਕੇ ਦੇਖਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੀ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਮੇਰੀ ਹੋਰ ਅਗਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਜੋ ਬੈਲ ਦਾ ਆਈਕਨ ਉਹਨੂੰ ਪ੍ਰੈਸ ਕਰ ਲਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਮੇਰੀ ਸਾਰੀ ਵੀਡੀਓਜ਼ ਨੂੰ ਦੇਖ ਸਕੋ। ਸਰਦੀਆਂ ਵਾਲੇ ਵੇਸਣ ਦੇ ਸਪੈਸ਼ਲ ਲੱਡੂ ਬਣਾਉਂਦੇ ਆ। ਉਹਦੇ ਲਈ ਮੈਂ ਦੋ ਕੱਪ ਭਰ ਕੇ ਵੇਸਣ ਲਿਆ, ਬਰੀਕ ਵਾਲਾ ਵੇਸਣ ਲਿਆ। ਇਹਨੂੰ ਥੋੜ੍ਹਾ ਜਿਹਾ ਇਸੇ ਤਰ੍ਹਾਂ ਹੀ ਮੈਂ ਨਾ ਪ੍ਰੈਸ ਕਰਕੇ ਫਿਰ ਨੱਪ ਕੇ ਜੋ ਦੋ ਕੱਪ ਨੇ ਨਾ ਲਏ ਨੇ। ਤੋਲ ਵਿੱਚ ਦੋ ਸੌ ਪੰਜਾਹ ਗ੍ਰਾਮ ਹੋਏਗਾ ਤੇ ਦੋ ਕੱਪ ਮਿਣ ਕੇ ਇਸ ਤਰ੍ਹਾਂ ਦੇ ਹੋਣਗੇ, ਕਿਉਂਕਿ ਵੇਸਣ ਥੋੜ੍ਹਾ ਹਲਕਾ ਹੁੰਦਾ ਹੈ ਨਾ, ਤੇ ਇਸ ਲਈ ਤੋਲ ਦੇ ਵਿੱਚ ਦੋ ਸੌ ਪੰਜਾਹ ਗ੍ਰਾਮ ਹੀ ਤੁਸੀਂ ਲੈਣਾ, ਤੇ ਅਗਰ ਨਾਪ ਕੇ ਲੈ ਰਹੇ ਹੋ ਤਾਂ ਦੋ ਕੱਪ ਨਾਪ ਕੇ ਲੈਣੇ। ਤੇ ਆਪਾਂ ਬਰੀਕ ਵਾਲਾ ਵੇਸਣ ਲਿਆ ਸੀ, ਮੋਟਾ ਨਹੀਂ ਲਿਆ ਸੀ। ਤੇ ਮੈਂ ਇਹਨੂੰ ਥੋੜ੍ਹਾ ਜਿਹਾ ਦਾਣੇਦਾਰ ਬਣਾਉਣ ਲਈ ਇਹਦੇ ਵਿੱਚ ਦੋ ਛੋਟੇ ਚਮਚ ਭਰ ਕੇ ਨਾ ਜੋ ਦੇਸੀ ਵਾਲਾ ਘੀ ਹੈ ਉਹ ਇਹਦੇ ਵਿੱਚ ਐਡ ਕਰਾਂਗੀ। ਤੇ ਇਸ ਤਰ੍ਹਾਂ ਅਸੀਂ ਅਗਰ ਜੋ ਕਰਾਂਗੇ ਨਾ, ਤੇ ਇਹਦੇ ਨਾਲ ਸਾਡਾ ਜਿਹੜਾ ਵੇਸਣ ਹੈ ਨਾ ਬਿਲਕੁਲ ਦਾਣੇਦਾਰ ਬਣੇਗਾ, ਜਿਸ ਤਰ੍ਹਾਂ ਕਿ ਮੋਟਾ ਵੇਸਣ ਮਿਲਦਾ ਨਾ ਹਲਵਾਈਆਂ ਕੋਲ, ਬਿਲਕੁਲ ਉਸੇ ਤਰ੍ਹਾਂ ਦਾ। ਤੇ ਦੋ ਚਮਚ ਭਰ ਕੇ ਆਪਾਂ ਜਿਹੜਾ ਤਾਜ਼ਾ ਦੁੱਧ ਹੈ ਨਾ, ਫਰਿੱਜ ਵਾਲਾ ਠੰਡਾ, ਉਹ ਪਾਉਣਾ ਹੈ, ਗਰਮ ਨਹੀਂ ਪਾਉਣਾ। ਠੰਡਾ ਦੁੱਧ ਜੋ ਫਰਿੱਜ 'ਚ ਨੋਰਮਲ ਪਿਆ ਹੁੰਦਾ, ਦੋ ਚਮਚ ਪਾ ਕੇ ਆਪਾਂ ਘਿਓ ਦੇ ਤੇ ਦੋ ਚਮਚ ਦੁੱਧ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਆਪਾਂ ਮਸਲ ਲੈਣਾ, ਮਿਕਸ ਕਰ ਲੈਣਾ, ਤਾਂ ਜੋ ਜਿਹੜਾ ਵੇਸਣ ਹੈ ਨਾ ਘੀ ਤੇ ਦੁੱਧ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਏ। ਇੱਦਾਂ ਥੋੜ੍ਹਾ ਜਿਹਾ ਰੱਬ ਕਰਨਾ ਹੈ ਹੱਥਾਂ ਦੀ ਹਥੇਲੀਆਂ ਦੇ ਨਾਲ ਕਿ ਪ੍ਰੋਪਰ ਸਭ ਘਿਓ ਚੰਗੀ ਤਰ੍ਹਾਂ ਮਿਕਸ ਹੋ ਜਾਏ। ਪ੍ਰੋਪਰ ਮਿਕਸ ਹੋ ਗਿਆ ਹੈ ਤੇ ਸਾਡਾ ਜੋ ਵੇਸਣ ਹੈ ਨਾ ਆਪਾਂ ਬਿਲਕੁਲ ਦਾਣੇਦਾਰ ਬਣਾ ਕੇ ਤਿਆਰ ਕਰ ਲਿਆ। ਇਹਨੂੰ ਇੱਕ ਸਾਈਡ ਤੇ ਉੱਤੇ ਰੱਖ ਦਿੰਦੇ ਹਾਂ। ਤੇ ਮੈਂ ਹੁਣ ਜੋ ਟਗਾਰ ਹੁੰਦੀ ਹੈ ਨਾ, ਬੂਰਾ ਖੰਡ, ਉਹ ਘਰ ਵਿੱਚ ਹੀ ਬਣਾ ਰਹੀ ਹਾਂ। ਇਸ ਤਰ੍ਹਾਂ ਬਣਾਉਣ ਨਾਲ ਜੋ ਵੇਸਣ ਦੇ ਲੱਡੂ ਨੇ ਨਾ ਬਹੁਤ ਵਧੀਆ ਬਣਦੇ ਨੇ। ਬਾਜ਼ਾਰ ਵਿੱਚ ਵੀ ਅਗਰ ਤੁਸੀਂ ਜੋ ਮਿਲਦੀ ਹੈ ਨਾ ਬੂਰਾ ਖੰਡ, ਉਹ ਵੀ ਯੂਜ਼ ਕਰ ਸਕਦੇ ਹੋ। ਮੈਂ ਘਰ ਵਿੱਚ ਹੀ ਬਣਾ ਰਹੀ ਹਾਂ, ਬਹੁਤ ਈਜ਼ਲੀ ਬਣ ਜਾਂਦੀ। ਇੱਕ ਕੱਪ ਭਰ ਕੇ ਆਪਾਂ ਨਾ ਚੀਨੀ ਲਈ ਹੈ, ਦੋ ਸੌ ਪੰਜਾਹ ਗ੍ਰਾਮ ਤੋਲ ਦੇ ਵਿੱਚ ਹੋਏਗੀ, ਇੱਕ ਕੱਪ ਨਾਪ ਕੇ ਆਪਾਂ ਲਈ ਹੈ। ਤੇ ਇਹਦੇ ਵਿੱਚ ਇੱਕ ਚੌਥਾਈ ਆਪਾਂ ਜਿਹੜਾ ਕੱਪ ਹੈ ਨਾ ਉਹ ਪਾਣੀ ਦਾ ਪਾ ਦੇਣਾ ਹੈ। ਥੋੜ੍ਹਾ ਜਿਹਾ ਪਾਣੀ ਪਾ ਕੇ, ਜ਼ਿਆਦਾ ਨਹੀਂ ਪਾਉਣਾ, ਸਿਰਫ ਇੱਕ ਚੌਥਾਈ ਕੱਪ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਜਦ ਤੱਕ ਮੈਲਟ ਨਹੀਂ ਹੋ ਜਾਂਦੀ ਨਾ ਤੇ ਆਪਾਂ ਇਹਨੂੰ ਮਿਕਸ ਕਰਦੇ ਰਹਿਣਾ ਹੈਗਾ। ਤੁਸੀਂ ਬਾਜ਼ਾਰ ਤੋਂ ਲਿਆ ਕੇ ਵੀ ਬੂਰਾ ਖੰਡ ਦੀ ਵੀ ਬਣਾ ਸਕਦੇ ਹੋ ਤੇ ਫਿਰ ਤੁਸੀਂ ਇਸ ਨੂੰ ਸਕਿਪ ਕਰ ਸਕਦੇ ਹੋ, ਪਰ ਜੋ ਤੁਸੀਂ ਬਣਾਓਗੇ ਬਹੁਤ ਈਜ਼ਲੀ ਬਣ ਜਾਂਦੀ ਹੈ। ਤੇ ਇਹਦੇ ਨਾਲ ਜੋ ਲੱਡੂ ਨੇ ਨਾ ਬਿਲਕੁਲ ਹਲਵਾਈ ਵਰਗੇ, ਉਸ ਤੋਂ ਵਧੀਆ ਵੀ ਬਣਦੇ ਨੇ।
ਤੇ ਬਹੁਤ ਬਣਾਉਣੀ ਸੌਖੀ ਹੈ। ਅਗਰ ਤੁਸੀਂ ਨਹੀਂ ਬਣਾਉਣਾ ਚਾਹੁੰਦੇ ਤਾਂ ਬਾਜ਼ਾਰ ਤੋਂ ਜਿਹੜੀ ਬੂਰਾ ਖੰਡ ਹੈ ਨਾ, ਉਹ ਪਾ ਕੇ ਜਾਂ ਘਰ ਵਿੱਚ ਵੀ ਖੰਡ ਨੂੰ ਪੀਸ ਕੇ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ, ਇੱਕ ਛੋਟਾ ਚਮਚ ਮੈਂ ਘਿਓ ਪਾਵਾਂਗੀ, ਤਾਂ ਜੋ ਜਿਹੜੀ ਸਾਡੀ ਬੂਰਾ ਖੰਡ ਆਪਾਂ ਬਣਾਉਣੀ ਹੈ ਨਾ, ਉਹ ਥੱਲੇ ਚਿਪਕੇਗੀ ਨਹੀਂ ਤੇ ਬਿਲਕੁਲ ਵਾਈਟ ਕ੍ਰਿਸਟਲ ਇੱਕਦਮ ਬਣ ਕੇ ਤਿਆਰ ਹੋਏਗੀ। ਥੋੜ੍ਹਾ ਜਿਹਾ ਜਿਹੜਾ ਆਪਾਂ ਘਿਓ ਪਾਇਆ ਨਾ, ਉਹਦੇ ਨਾਲ ਬਹੁਤ ਵਧੀਆ ਬਣੇਗੀ। ਤੁਸੀਂ ਕੋਸ਼ਿਸ਼ ਕਰਨਾ ਇਹਨੂੰ ਤੁਸੀਂ ਜਿਹੜਾ ਪੈਨ ਹੈ ਨਾ, ਤੁਸੀਂ ਨੋਨ ਸਟਿਕ ਹੀ ਲੈਣਾ, ਉਹਦੇ ਵਿੱਚ ਹੀ ਬਣਾਉਣਾ। ਮੈਂ ਸਟੀਲ ਦੇ ਪੈਨ ਵਿੱਚ ਬਣਾ ਰਹੀ ਹਾਂ। ਤੇ ਆਪਾਂ ਇਹਨੂੰ ਮੈਲਟ ਹੋਣ ਤੱਕ, ਜ਼ਿਆਦਾ ਨਹੀਂ, ਆਪਾਂ ਇਹਨੂੰ ਬਿਲਕੁਲ ਹਲਕੀ ਆਂਚ ਦੇ ਉੱਤੇ ਇਹਨੂੰ ਪਕਾਇਆ ਤੇ ਗੈਸ ਨੂੰ ਹੁਣ ਆਪਾਂ ਬੰਦ ਕਰ ਦਿੱਤਾ ਹੈ। ਗੈਸ ਨੂੰ ਬੰਦ ਕਰ ਦੇਣਾ ਹੈ। ਹੁਣ ਇਸ ਤੋਂ ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਉਹਦਾ ਕਲਰ ਹੈ ਨਾ ਥੋੜ੍ਹਾ ਚੇਂਜ ਹੋਏਗਾ। ਤੇ ਗੈਸ ਬੰਦ ਦੇ ਉੱਤੇ ਜਦੋਂ ਹੀ ਮੈਲਟ ਹੋ ਜਾਏਗੀ ਨਾ ਸਾਡੀ ਚੀਨੀ, ਫਿਰ ਆਪਾਂ ਨੂੰ ਹਿਲਾਉਂਦੇ ਰਹਿਣਾ। ਤੁਸੀਂ ਦੇਖ ਸਕਦੇ ਹੋ ਇੱਕ ਸੀਰਪ ਜਿਹਾ ਬਣ ਗਿਆ। ਸਿਰਫ ਆਪਾਂ ਮੈਲਟ ਹੀ ਕੀਤਾ, ਆਪਾਂ ਨੂੰ ਹਿਲਾਉਂਦੇ ਜਾਵਾਂਗੇ। ਹੁਣ ਸਿਰਫ ਹਿਲਾਉਂਦੇ ਹਿਲਾਉਂਦੇ ਇਹਨੇ ਜੋ ਚੀਨੀ ਹੈ ਨਾ, ਉਹਨੇ ਬਿਲਕੁਲ ਪਾਊਡਰ ਦੀ ਤਰ੍ਹਾਂ ਫੋਰਮ 'ਚ ਆ ਜਾਣਾ। ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਠੰਡਾ ਕਰਕੇ ਆਪਾਂ ਹਿਲਾਏ ਜਾਣਾ ਹੈ, ਥੋੜ੍ਹੀ ਦੇਰ ਲੱਗੇਗੀ। ਪਰ ਤੁਸੀਂ ਇਹਦਾ ਜੋ ਕੰਮ ਕਰਨਾ ਹੈ ਨਾ, ਬਿਲਕੁਲ ਸਲੋ ਫਲੇਮ ਦੇ ਉੱਤੇ ਕਰਨਾ, ਯਾਨੀ ਕਿ ਹਾਈ ਦੇ ਉੱਪਰ ਤੁਸੀਂ ਜੋ ਚੀਨੀ ਨੂੰ ਪਕਾਓਗੇ, ਫਿਰ ਕੈਰਮਲਾਈਜ਼ ਹੋ ਜਾਏਗੀ, ਥੋੜ੍ਹਾ ਕਲਰ ਚੇਂਜ ਹੋਏਗਾ। ਤੁਸੀਂ ਦੇਖ ਸਕਦੇ ਹੋ ਸਾਡੀ ਜੋ ਚੀਨੀ, ਉਹਦਾ ਕਲਰ ਬਿਲਕੁਲ ਨਹੀਂ ਆਪਾਂ ਚੇਂਜ ਹੋਣ ਦਿੱਤਾ। ਜਦੋਂ ਹੀ ਥੋੜ੍ਹੀ ਜਿਹੀ ਮੈਲਟ ਹੋਈ ਨਾ, ਥਿੱਕ ਹੋ ਗਈ ਸੀਗੀ ਕੰਸਿਸਟੈਂਸੀ ਉਹਦੀ, ਬਿਲਕੁਲ ਥਿੱਕ ਹੋਈ, ਆਪਾਂ ਉਸੇ ਟਾਈਮ ਗੈਸ ਬੰਦ ਕਰ ਦਿੱਤਾ। ਆਪਾਂ ਲੋ ਫਲੇਮ ਦੇ ਉੱਤੇ ਪਹਿਲਾਂ ਪਕਾ ਰਹੇ ਸੀ। ਅਗਰ ਉਹਨੂੰ ਬਾਅਦ 'ਚ ਵੀ ਪਕਾਵਾਂਗੇ ਨਾ, ਫਿਰ ਕਲਰ ਥੋੜ੍ਹਾ ਚੇਂਜ ਹੋ ਜਾਏਗਾ ਤੇ ਕੜਕ ਹੋ ਜਾਏਗੀ। ਇਸ ਕਰਕੇ ਇਹਨੂੰ ਜੋ ਠੰਡੀ ਕਰਕੇ, ਤੁਸੀਂ ਦੇਖ ਸਕਦੇ ਹੋ, ਆਪਾਂ ਠੰਡੀ ਨੂੰ ਇਸ ਤਰ੍ਹਾਂ ਮਿਕਸ ਕਰਦੇ ਜਾਣਾ ਹੈ ਤੇ ਇਹਨੇ ਖੁਦ ਬਖੁਦ ਇਸ ਤਰ੍ਹਾਂ ਥਿੱਕ ਹੁੰਦੀ ਜਾਣਾ ਹੈ ਤੇ ਬਿਲਕੁਲ ਸੁੱਕੀ ਡਰਾਈ ਹੋ ਗਈ ਹੈ ਸਾਡੀ ਬੂਰਾ ਖੰਡ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੈ, ਬਿਲਕੁਲ ਵਾਈਟ ਕਲਰ ਦੇ ਵਿੱਚ ਬਣ ਗਈ ਹੈ। ਆਪਾਂ ਕਿਉਂਕਿ ਗੈਸ ਦੀ ਫਲੇਮ ਨੂੰ ਲੋ ਤੇ ਕੀਤਾ ਸੀ ਜਦੋਂ ਆਪਾਂ ਇਹਨੂੰ ਪਿਘਾ ਰਹੇ ਸੀ, ਮੈਲਟ ਕਰ ਰਹੇ ਸੀ, ਤੇ ਸਾਡੀ ਬਹੁਤ ਹੀ ਵਧੀਆ, ਬਾਜ਼ਾਰ ਤੋਂ ਵਧੀਆ ਫਾਈਨ ਪਾਊਡਰ ਬਣ ਗਿਆ ਹੈ, ਟਗਾਰ ਬਣ ਕੇ ਤਿਆਰ ਹੋ ਗਈ ਹੈ ਬੂਰਾ ਖੰਡ ਘਰ ਵਿੱਚ ਹੀ। ਤੇ ਅਗਰ ਤੁਹਾਡੇ ਕੋਲ ਇਹਦੇ ਵਿੱਚ ਢੇਲੇ ਰਹਿ ਜਾਣ ਨਾ, ਤੇ ਫਿਰ ਕੋਈ ਗੱਲ ਨਹੀਂ, ਤੁਸੀਂ ਜੋ ਮੈਸ਼ਰ ਹੈ ਨਾ, ਪੋਟੈਟੋ ਮੈਸ਼ਰ, ਉਹਦੇ ਨਾਲ ਇਹਨੂੰ ਮੈਸ਼ ਕਰਕੇ ਤੇ ਫਿਰ ਤਾਂ ਵੀ ਬਰੀਕ ਕਰ ਸਕਦੇ ਹੋ। ਤੇ ਆਪਾਂ ਜੋ ਆਪਣਾ ਵੇਸਣ ਸੀਗਾ ਨਾ ਰੱਖਿਆ ਹੋਇਆ, ਉਹਦੇ ਨਾਲ ਹੁਣ ਆਪਾਂ ਇਹਨੂੰ ਪਹਿਲੇ ਨਾ ਛਾਣ ਲੈਣਾ ਹੈਗਾ, ਕਿਉਂਕਿ ਇਹਦੇ ਵਿੱਚ ਛੋਟੇ ਛੋਟੇ ਕੋਈ ਗੱਠੇ ਵਗੈਰਾ ਬਣ ਗਏ ਹੋਣਗੇ ਨਾ ਢੇਲੇ, ਤੇ ਉਹ ਫਿਰ ਬਿਲਕੁਲ ਨਹੀਂ ਵਿੱਚ ਆਉਣੇ ਚਾਹੀਦੇ। ਜੇ ਲੱਡੂ ਬਣਾਉਣੇ ਨੇ, ਬਿਲਕੁਲ ਸਹੀ ਇੱਕ ਬਰਾਬਰ ਜੋ ਸਾਡਾ ਹੋਣਾ ਚਾਹੀਦਾ ਵੇਸਣ। ਤੇ ਆਪਾਂ ਛੰਨਣੀ ਦੇ ਨਾਲ ਨਾ ਸਾਰੇ ਵੇਸਣ ਨੂੰ ਛਾਣ ਲੈਣਾ ਹੈਗਾ। ਤੇ ਜਿਹੜੀ ਆਪਾਂ ਖੰਡ ਵੀ ਬਣਾਈ ਹੈ ਨਾ, ਉਹ ਵੀ ਅਗਰ ਤੁਹਾਡੇ ਢੇਲੇ ਰਹਿ ਜਾਣ ਨਾ, ਤੁਸੀਂ ਉਹਨੂੰ ਮੈਸ਼ ਕਰ ਲੈਣਾ, ਕੋਈ ਗੱਲ ਨਹੀਂ, ਢੇਲੇ ਬਣ ਵੀ ਜਾਣਗੇ। ਉਹਨੂੰ ਮੈਸ਼ ਕਰਕੇ ਨਾ ਕੜਾ ਕੜਛੀ ਦੇ ਨਾਲ ਜਾਂ ਮੈਸ਼ਰ ਦੇ ਨਾਲ, ਤੇ ਇਸ ਤਰ੍ਹਾਂ ਤੁਸੀਂ ਛੰਨਣੀ ਦੇ ਨਾਲ ਉਹਨੂੰ ਵੀ ਛਾਣ ਕੇ ਬਿਲਕੁਲ ਫਾਈਨ ਯੂਜ਼ ਕਰ ਸਕਦੇ ਹੋ। ਪਰ ਮੇਰੀ ਬਿਲਕੁਲ ਫਾਈਨ ਪਹਿਲੇ ਹੀ ਬਣ ਗਈ ਸੀ ਵਧੀਆ, ਉਹਨੂੰ ਛਾਣਨ ਦੀ ਜ਼ਰੂਰਤ ਨਹੀਂ ਸੀ ਤੇ ਇਸ ਲਈ ਮੈਂ ਛਾਣਿਆ ਸੀ। ਅਗਰ ਤੁਸੀਂ ਮੋਟਾ ਵਾਲਾ ਵੇਸਣ ਲੈ ਰਹੇ ਹੋ ਨਾ, ਫਿਰ ਤੁਹਾਨੂੰ ਐਲਾ ਸਟੈਪ ਕਰਨ ਦੀ ਬਿਲਕੁਲ ਨਹੀਂ ਜ਼ਰੂਰਤ ਹੈ। ਮੈਂ ਬਰੀਕ ਵਾਲਾ ਵੇਸਣ ਲਿਆ ਸੀ ਨਾ, ਇਸ ਲਈ ਮੈਂ ਇਹਨੂੰ ਦਾਣੇਦਾਰ ਬਣਾਉਣ ਦੇ ਲਈ ਉਹ ਕੀਤਾ ਸੀ। ਤੇ ਹੁਣ ਆਪਾਂ ਘਿਓ ਲਿਆ ਦੋ ਸੌ ਪੰਜਾਹ ਗ੍ਰਾਮ ਹੈ, ਜੋ ਘੀ ਹੈ ਉਹ ਲਿਆ ਤਕਰੀਬਨ ਇੱਕ ਕੱਪ ਹੈ। ਨਾਪ ਦੇ ਵਿੱਚ ਤੁਸੀਂ ਦੇਖੋਗੇ ਤੇ ਦੋ ਸੌ ਪੰਜਾਹ ਗ੍ਰਾਮ ਹੋਏਗਾ ਤੇ ਜੋ ਕੱਪ ਹੈ ਇੱਕ ਹੈ, ਕਿਉਂਕਿ ਥੋੜ੍ਹਾ ਹੈਵੀ ਹੁੰਦਾ ਨਾ, ਇਸ ਕਰਕੇ ਸਾਰੀਆਂ ਚੀਜ਼ਾਂ ਆਪਾਂ ਇਕੁਅਲ ਕੁਆਂਟਿਟੀ 'ਚ ਲਈਆਂ ਸੀ। ਜੋ ਵੇਸਣ ਹੈ ਉਹ ਵੀ ਦੋ ਸੌ ਪੰਜਾਹ ਗ੍ਰਾਮ, ਘੀ ਵੀ ਦੋ ਸੌ ਪੰਜਾਹ ਗ੍ਰਾਮ ਤੇ ਖੰਡ ਵੀ ਆਪਾਂ ਦੋ ਸੌ ਪੰਜਾਹ ਗ੍ਰਾਮ ਲਈ। ਪਰ ਆਪਣੇ ਵੇਸਣ ਦੇ ਜੋ ਮੈਜ਼ਰਮੈਂਟ ਸੀ ਦੋ ਕੱਪ ਸੀ, ਕਿਉਂਕਿ ਵੇਸਣ ਹਲਕਾ ਹੁੰਦਾ ਨਾ ਤੇ weight wise ਉਹ ਦੋ ਸੌ ਪੰਜਾਹ ਗ੍ਰਾਮ ਹੀ ਸੀ ਤੇ ਘੀ ਥੋੜ੍ਹਾ ਜਿਹਾ ਭਾਰਾ ਹੁੰਦਾ ਤੇ ਖੰਡ ਵੀ, ਇਸ ਲਈ ਇੱਕ ਇੱਕ ਕੱਪ ਹੀ ਹੈ। ਹੁਣ ਆਪਾਂ ਘੀ ਨੂੰ ਗਰਮ ਕਰ ਲਿਆ ਸੀ, ਮੈਲਟ ਹੋ ਗਿਆ ਨਾ। ਹੁਣ ਆਪਾਂ ਜੋ ਆਪਣਾ ਵੇਸ ਵੇਸਣ ਹੈ ਉਹਦੇ ਵਿੱਚ ਪਾ ਕੇ ਇਹਨੂੰ ਚਲਾਉਂਦੇ ਰਹਿਣਾ ਤੇ ਗੈਸ ਦੀ ਫਲੇਮ ਨੂੰ ਮੈਂ ਬਿਲਕੁਲ ਘੱਟ 'ਤੇ ਰੱਖਿਆ ਹੋਇਆ, ਲੋ ਫਲੇਮ ਦੇ ਉੱਤੇ ਪਕਾਉਣਾ ਹੈ। ਤੁਸੀਂ ਇਹਨੂੰ ਤੇਜ਼ ਆਂਚ 'ਤੇ ਨਹੀਂ ਪਕਾਉਣਾ, ਨਹੀਂ ਤਾਂ ਤੇਜ਼ ਆਂਚ ਦੇ ਉੱਤੇ ਜੋ ਸਾਡਾ ਵੇਸਣ ਹੈ ਨਾ ਉਹ ਬਰਾਊਨ ਹੋ ਜਾਏਗਾ ਜਲਦੀ ਤੇ ਉਹਦੇ ਵਿੱਚ ਵਧੀਆ ਵਾਲਾ ਟੇਸਟ ਨਹੀਂ ਆਏਗਾ ਤੇ ਭੁੱਜੇਗਾ ਨਹੀਂ, ਕੜੱਤਣ ਰਹੇਗੀ ਉਹਦੇ ਵਿੱਚ। ਇਸ ਕਰਕੇ ਤੁਸੀਂ ਥੋੜ੍ਹੀ ਦੇਰ ਲੱਗੇਗੀ, ਪਿਆਰ ਨਾਲ ਥੋੜ੍ਹਾ ਬਣਾਉਣਾ ਟਰੈਡੀਸ਼ਨਲੀ, ਲੋ ਫਲੇਮ ਕਰਕੇ ਨਾ ਹਲਕਾ ਹਲਕਾ ਇਹਨੂੰ ਚਲਾਉਂਦੇ ਜਾਣਾ, ਫਿਰ ਵੇਸਣ ਬਹੁਤ ਵਧੀਆ ਭੁੱਜ ਕੇ ਤਿਆਰ ਹੋਏਗਾ ਧੀਮੀ ਧੀਮੀ ਆਂਚ ਦੇ ਉੱਤੇ ਤੇ ਬਿਲਕੁਲ ਵੀ ਕਲਰ ਨਹੀਂ ਚੇਂਜ ਹੋਏਗਾ ਤੇ ਪ੍ਰੋਪਰ ਵੇਸਣ ਭੁੱਜ ਵੀ ਜਾਏਗਾ। ਆਪਾਂ ਇਹਨੂੰ ਚਲਾਉਂਦੇ ਰਹਿਣਾ ਹੈ ਵਿੱਚ ਵਿੱਚ ਤੇ ਲੋ ਫਲੇਮ ਦੇ ਉੱਤੇ ਇਹਨੂੰ ਤੁਸੀਂ ਰੋਸਟ ਕਰਨਾ ਹੈ ਜੋ ਸਾਡਾ ਵੇਸਣ ਹੈ ਘੀ ਦੇ ਵਿੱਚ। ਤੇ ਆਪਾਂ ਇਹਨੂੰ ਹਲਕੀ ਹਲਕੀ ਆਂਚ 'ਤੇ ਇਸ ਤਰ੍ਹਾਂ ਚਲਾਉਂਦੇ ਰਵਾਂਗੇ, ਬਿਲਕੁਲ ਥੱਲੇ ਨਹੀਂ ਲੱਗਣਾ ਚਾਹੀਦਾ, ਆਂਚ ਨੂੰ ਬਿਲਕੁਲ ਹਲਕਾ ਰੱਖਣਾ ਹੈ। ਤੇ ਇਹਨੂੰ ਆਪਾਂ ਜਦ ਤੱਕ ਲਾਈਟ ਗੋਲਡਨ ਕਲਰ ਨਹੀਂ ਹੋ ਜਾਂਦਾ ਨਾ ਉਦੋਂ ਤੱਕ ਆਪਾਂ ਪਕਾਉਣਾ, ਜ਼ਿਆਦਾ ਬਰਾਊਨ ਨਹੀਂ ਕਰਨਾ। ਅਸੀਂ ਕੜਾਹ ਨਹੀਂ ਬਣਾ ਰਹੇ, ਅਸੀਂ ਲੱਡੂ ਬਣਾ ਰਹੇ, ਉਹਨਾਂ ਦਾ ਜ਼ਿਆਦਾ ਬਰਾਊਨ ਕਲਰ ਵੀ ਨਹੀਂ ਹੋਣਾ ਚਾਹੀਦਾ ਔਰ ਕੱਚਾਪਨ ਵੀ ਨਹੀਂ ਵਿੱਚ ਹੋਣਾ ਚਾਹੀਦਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਡਾ ਜੋ ਵੇਸਣ ਹੈ ਨਾ, ਜਦੋਂ ਚੰਗੀ ਤਰ੍ਹਾਂ ਕੁੱਕ ਹੋ ਜਾਏਗਾ ਨਾ, ਫਿਰ ਆਪਾਂ ਇਹਦੇ ਵਿੱਚ ਇੱਕ ਛਿੱਟਾ ਦੇਣਾ ਪਾਣੀ ਦਾ। ਮੈਂ ਤਕਰੀਬਨ ਦੋ ਛੋਟੇ ਚਮਚ ਪਾਣੀ ਦਾ ਛਿੱਟਾ ਦਿੱਤਾ, ਇਹਦੇ ਨਾਲ ਜੋ ਸਾਡਾ ਘੀ ਹੈ ਨਾ ਹੋਰ ਦਾਣੇਦਾਰ ਤੇ ਵਧੀਆ ਬਣ ਗਿਆ। ਤੁਸੀਂ ਦੇਖ ਸਕਦੇ ਹੋ ਛਿੱਟਾ ਦੇਣ ਤੋਂ ਬਾਅਦ ਵੀ ਆਪਾਂ ਇਹਨੂੰ ਥੋੜ੍ਹੀ ਦੇਰ ਪਹਿਲੇ ਪਕਾਉਣਾ ਹੈ, ਉਸ ਤੋਂ ਬਾਅਦ ਗੈਸ ਨੂੰ ਬੰਦ ਕਰਨਾ। ਸਿਰਫ ਮੈਂ ਇੱਕ ਮਿੰਟ ਦੇ ਨੂੰ ਚਲਾ ਲਿਆ ਸੀ ਗੈਸ ਦੇ ਉੱਤੇ, ਲੋ ਫਲੇਮ ਦੇ ਉੱਤੇ ਹੀ ਪਾਣੀ ਦਾ ਛਿੱਟਾ ਦੇਣ ਤੋਂ ਬਾਅਦ। ਤੇ ਸਾਡਾ ਜੋ ਵੇਸਣ ਹੈ ਦਾਣੇਦਾਰ, ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਬਿਲਕੁਲ ਮੋਟੇ ਵੇਸਣ ਦੇ ਬਣਾਉਂਦੇ ਨਾ, ਉਸੇ ਤਰ੍ਹਾਂ ਦਾ ਸਾਡਾ ਜੋ ਵੇਸਣ ਹੈ ਭੁੱਜ ਕੇ ਤਿਆਰ ਹੋ ਗਿਆ ਹੈ। ਇਹਨੂੰ ਆਪਾਂ ਠੰਡਾ ਕਰਨ ਲਈ ਰੱਖ ਦਿੰਦੇ ਹਾਂ ਇੱਕ ਸਾਈਡ ਦੇ ਉੱਤੇ। ਤੇ ਸੌ ਗ੍ਰਾਮ ਮੈਂ ਬਦਾਮ ਲਏ ਨੇ ਇਸ ਤਰ੍ਹਾਂ ਦੇ, ਤੁਸੀਂ ਕੋਈ ਵੀ ਡਰਾਈ ਫਰੂਟਸ ਲੈ ਸਕਦੇ ਹੋ। ਇਹਨਾਂ ਨੂੰ ਮੈਂ ਇਸ ਤਰ੍ਹਾਂ ਕਰਸ਼ ਕਰ ਲਿਆ। ਤੁਸੀਂ ਇਹਨੂੰ ਬਿਲਕੁਲ ਪਾਊਡਰ ਵੀ ਕਰ ਸਕਦੇ ਹੋ, ਅਗਰ ਬੱਚਿਆਂ ਨੂੰ ਦੇਣਾ ਚਾਹੁੰਦੇ ਹੋ ਨਾ ਤਾਂ ਪਾਊਡਰ ਕਰਕੇ ਤੇ ਫਿਰ ਪਾਓ, ਬੱਚਿਆਂ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਯੂਜ਼ ਕੀਤੇ ਨੇ। ਤੇ ਥੋੜ੍ਹੇ ਜਿਹੇ ਮੈਂ ਇਹਦੇ ਵਿੱਚ ਇੱਕ ਚੌਥਾਈ ਛੋਟਾ ਕੱਪ ਨਾ ਮਗਜ਼ ਦੇ ਲੈ ਰਹੀ ਹਾਂ ਤੇ ਉਹਨਾਂ ਨੂੰ ਨਾ ਹਲਕਾ ਜਿਹਾ ਮੈਂ ਪਹਿਲੇ ਰੋਸਟ ਕਰ ਲਵਾਂ ਤਾਂ ਜੋ ਉਹਨਾਂ ਵਿੱਚ ਕੋਈ ਨਮੀ ਵਗੈਰਾ ਹੁੰਦੀ ਹੈ ਨਾ ਤੇ ਉਹ ਨਿਕਲ ਜਾਂਦੇ ਆ। ਇਸ ਲਈ ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਰੋਸਟ ਕਰਨਾ ਹੈ, ਕਲਰ ਨਹੀਂ ਆਪਾਂ ਚੇਂਜ ਕਰਨਾ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਣਾ ਹੈ ਤੇ ਜੋ ਆਪਣੀ ਕੜਾਹੀ ਗਰਮ ਹੈ ਨਾ, ਹਲਕੀ ਜਿਹੀ ਆਪਾਂ ਨੇ ਰੋਸਟ ਕੀਤਾ, ਉਸੇ ਗਰਮ ਕੜਾਹੀ ਦੇ ਵਿੱਚ ਹੀ ਆਪਾਂ ਜੋ ਪਾਊਡਰ ਕੀਤਾ ਸੀ ਨਾ, ਕਰਸ਼ ਕੀਤੇ ਹੋਏ ਬਦਾਮ, ਉਹ ਪਾ ਕੇ ਥੋੜ੍ਹੇ ਜਿਹੇ ਚਲਾ ਦੇਣੇ ਨੇ ਤਾਂ ਕਿ ਉਹਨਾਂ ਵਿੱਚੋਂ ਜੋ ਨਮੀ ਹੈਗੀ ਹੈ ਨਾ ਥੋੜ੍ਹੀ ਬਹੁਤੀ ਨਿਕਲ ਜਾਏ। ਆਪਾਂ ਗੈਸ ਨੂੰ ਬੰਦ ਕੀਤਾ ਹੋਇਆ ਸੀ। ਆਪਾਂ ਹੁਣ ਦੇਖਦੇ ਹਾਂ, ਆਪਾਂ ਜੋ ਵੇਸਣ ਠੰਡਾ ਹੋਣ ਲਈ ਰੱਖਿਆ ਸੀ ਨਾ ਇੱਕ ਸਾਈਡ 'ਤੇ, ਤੇ ਉਹਨੂੰ ਥੋੜ੍ਹਾ ਜਿਹਾ ਕੋਸਾ ਹੋ ਜਾਏਗਾ ਨਾ ਜਦੋਂ, ਗਰਮ ਦੇ ਵਿੱਚ ਤੁਸੀਂ ਬਿਲਕੁਲ ਨਹੀਂ ਇਹਦੇ ਵਿੱਚ ਚੀਨੀ ਪਾਣੀ। ਅਗਰ ਗਰਮ ਦੇ ਵਿੱਚ ਪਾਓਗੇ ਨਾ ਤਾਂ ਚੀਨੀ ਤੁਹਾਡੇ ਲੱਡੂ ਸਖਤ ਬਣ ਗਏ ਨਾ। ਆਪਾਂ ਇਹਦੇ ਵਿੱਚ ਬਦਾਮ ਜੋ ਕਰਸ਼ ਕੀਤੇ ਨੇ ਉਹ ਪਾ ਦਿੱਤੇ ਨੇ। ਉਹ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ, ਸਰਦੀਆਂ ਵਾਲੇ ਲੱਡੂ ਬਣਾ ਰਹੀ ਹਾਂ ਨਾ, ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਜਾਇਫਲ ਯੂਜ਼ ਕਰ ਰਹੀ ਹਾਂ। ਤਕਰੀਬਨ ਇੱਕ ਚੌਥਾਈ ਆਪਾਂ ਛੋਟਾ ਚਮਚ ਜਾਂ ਇੱਕ ਪਿੰਚ ਕੁ ਜਾਇਫਲ, ਬਿਲਕੁਲ ਥੋੜ੍ਹਾ ਜਿਹਾ ਪਾਉਣਾ ਹੈ ਕਿਉਂਕਿ ਗਰਮ ਹੁੰਦਾ ਹੈ ਨਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਛੋਟਾ ਚਮਚ ਆਪਾਂ ਭਰ ਕੇ ਛੋਟੀ ਇਲਾਇਚੀ ਦਾ ਪਾਊਡਰ ਪਾ ਦੇਣਾ ਹੈਗਾ। ਉਸ ਤੋਂ ਬਾਅਦ ਜਦੋਂ ਬਿਲਕੁਲ ਆਪਣਾ ਵੇਸਣ ਠੰਡਾ ਹੋ ਗਿਆ ਨਾ, ਬਿਲਕੁਲ ਹਲਕਾ ਜਿਹਾ ਕੋਸਾ ਹੋਣਾ ਚਾਹੀਦਾ, ਹੁਣ ਆਪਾਂ ਜੋ ਟਗਾਰ ਬਣਾ ਕੇ ਰੱਖੀ ਆ ਜਾਂ ਬੂਰਾ ਖੰਡ ਘਰ ਦੀ ਬਣਾਈ ਆ ਜਾਂ ਬਾਜ਼ਾਰ ਵਾਲੀ ਹੈ ਨਾ, ਹੁਣ ਇਸ ਸਟੇਜ 'ਤੇ ਆਪਾਂ ਪਾਣੀ ਆ। ਗਰਮ ਵੇਸਣ ਵਿੱਚ ਬਿਲਕੁਲ ਨਹੀਂ ਪਾਣੀ। ਵੇਸਣ ਨੂੰ ਪਹਿਲਾਂ ਆਪਾਂ ਠੰਡਾ ਹੋਣ ਦੇਣਾ, ਚਲਾਉਂਦੇ ਰਹਿਣਾ। ਤੇ ਜਦੋਂ ਵੇਸਣ ਹੈ ਨਾ, ਉਹਨੂੰ ਜਾਂ ਤਾਂ ਤੁਸੀਂ ਦੂਸਰੇ ਬਰਤਨ 'ਚ ਇੱਕਦਮ ਸ਼ਿਫਟ ਕਰ ਲਓ, ਨਹੀਂ ਤਾਂ ਕੜਾਹੀ ਗਰਮ ਹੋਏਗੀ ਨਾ ਤੇ ਉਹਦੇ ਵਿੱਚ ਹੋਰ ਭੁੱਜ ਜਾਏਗਾ। ਇਸ ਲਈ ਤੁਸੀਂ ਉਹਨੂੰ ਕਿਸੇ ਥਾਲ ਵਗੈਰਾ ਵਿੱਚ, ਜਦੋਂ ਵੇਸਣ ਭੁੱਜ ਗਿਆ ਨਾ, ਉਹਨੂੰ ਸ਼ਿਫਟ ਕਰ ਲੈਣਾ ਤਾਂ ਜੋ ਹੋਰ ਠੰਡਾ ਵੀ ਈਜ਼ੀ ਹੋ ਜਾਏ ਤੇ ਹੋਰ ਨਾ ਪੱਕੇ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਜਦੋਂ ਕੋਸੀ ਸੀ ਨਾ, ਬਿਲਕੁਲ ਠੰਡੀ ਵੀ ਕਰੋਗੇ ਨਾ, ਚੀਨੀ ਪਾਓਗੇ ਠੰਡੇ ਵੇਸਣ 'ਚ, ਤਾਂ ਵੀ ਤੁਹਾਡੇ ਲੱਡੂ ਪਰਫੈਕਟ ਨਹੀਂ ਬਣਨਗੇ। ਥੋੜ੍ਹੀ ਜਿਹੀ ਹੱਥ ਨੂੰ ਟੱਚ ਹੋਣ ਵਾਲੀ ਜਦੋਂ ਵੇਸਣ ਹੋਏਗਾ ਨਾ, ਫਿਰ ਆਪਾਂ ਇਹਦੇ ਵਿੱਚ ਖੰਡ ਪਾਈ ਤੇ ਆਪਣੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਡੂ ਬਣ ਕੇ ਤਿਆਰ ਹੋ ਗਏ ਨੇ ਵੇਸਣ ਦੇ, ਘਰ ਦੇ ਬਣੇ। ਬਹੁਤ ਹੀ ਜ਼ਿਆਦਾ ਵਧੀਆ ਵਾਲੇ ਸਾਡੇ ਲੱਡੂ ਬਣ ਕੇ ਤਿਆਰ ਹੋ ਗਏ ਨੇ, ਬਹੁਤ ਹੈਲਦੀ ਨੇ। ਤੁਸੀਂ ਇਹਦੇ ਵਿੱਚ ਹੋਰ ਵੀ ਡਰਾਈ ਫਰੂਟਸ ਨੂੰ ਕਰਸ਼ ਕਰਕੇ ਜਾਂ ਪਾਊਡਰ ਪਾ ਕੇ ਬੱਚਿਆਂ ਨੂੰ ਦੇ ਸਕਦੇ ਹੋ, ਕਾਜੂ ਪਾ ਸਕਦੇ ਹੋ, ਹੋਰ ਮਗਜ਼ ਪਾ ਸਕਦੇ ਹੋ, ਜਾਂ ਬਿਨਾਂ ਡਰਾਈ ਫਰੂਟਸ ਤੋਂ ਵੀ ਤੁਸੀਂ ਵੇਸਣ ਦੇ ਨਾਲ ਹੀ, ਇਕੱਲੇ ਵੇਸਣ ਦੇ ਨਾਲ ਵੀ ਬਣਾ ਸਕਦੇ ਹੋ। ਮੈਂ ਬੱਚਿਆਂ ਲਈ ਬਣਾ ਰਹੀ ਸੀ ਨਾ, ਇਸ ਲਈ ਮੈਂ ਵਿੰਟਰ ਸਪੈਸ਼ਲ ਜੋ ਘਰ ਦੇ ਲੱਡੂ ਬਣਾਏ ਨੇ ਨਾ, ਬਾਜ਼ਾਰ ਤੋਂ ਬਹੁਤ ਜ਼ਿਆਦਾ ਵਧੀਆ ਨੇ, ਬਾਜ਼ਾਰ ਵਰਗੇ ਨਹੀਂ ਨੇ, ਕਿਉਂਕਿ ਉਹ ਬਾਜ਼ਾਰ ਵਿੱਚ ਇੰਨਾ ਡਰਾਈ ਫਰੂਟਸ, ਇੰਨਾ ਘੀ ਸ਼ੁੱਧ ਨਹੀਂ ਪਾ ਕੇ ਬਣਾਉਂਦੇ। ਆਪਾਂ ਬਾਜ਼ਾਰ ਤੋਂ ਬਹੁਤ ਜ਼ਿਆਦਾ ਵਧੀਆ ਵਾਲੇ ਬਣਾਏ ਨੇ, ਘਰ ਵਾਲੇ ਨੇ। ਬਹੁਤ ਜ਼ਿਆਦਾ ਇਹਦੇ ਵਿੱਚ ਆਪਾਂ ਡਰਾਈ ਫਰੂਟਸ ਪਾਇਆ ਹੈ। ਹੋਰ ਵੀ ਤੁਸੀਂ ਡਰਾਈ ਫਰੂਟਸ ਇਹਦੇ ਵਿੱਚ ਐਡ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਅੰਦਰ ਤੋਂ ਬਣ ਕੇ ਤਿਆਰ ਹੋਏ ਨੇ। ਬਹੁਤ ਹੀ ਜ਼ਿਆਦਾ ਪਿਓਰ ਵੇਸਣ ਦੇ ਲੱਡੂ ਬਣ ਕੇ ਸਾਡੇ ਰੈਡੀ ਹੋ ਗਏ ਨੇ। ਇਹਨਾਂ ਨੂੰ ਹੁਣ ਮੈਂ ਕੀ ਕਰਾਂਗੀ, ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਨਾ ਸਟੋਰ ਕਰਕੇ ਰੱਖ ਲਵਾਂਗੀ। ਬਹੁਤ ਹੀ ਵਧੀਆ ਬਣੇ ਨੇ, ਬਿਲਕੁਲ ਵੀ ਸਖਤ ਨਹੀਂ ਬਣੇ, ਕਿਉਂਕਿ ਜਦੋਂ ਆਪਣਾ ਵੇਸਣ ਹਲਕਾ ਜਿਹਾ ਕੋਸਾ ਸੀ ਨਾ, ਹੱਥ ਨੂੰ ਟੱਚ ਹੁੰਦਾ ਸੀ, ਆਪਾਂ ਉਸੇ ਟਾਈਮ ਇਹਦੇ ਵਿੱਚ ਬੂਰਾ ਖੰਡ ਪਾਈ ਸੀ, ਗਰਮ ਵਿੱਚ ਨਹੀਂ ਪਾਈ ਸੀ ਔਰ ਬਿਲਕੁਲ ਠੰਡਾ ਕਰਕੇ ਵੀ ਨਹੀਂ ਪਾਣੀ ਹੈ, ਬਿਲਕੁਲ ਕੋਸੇ ਦੇ ਵਿੱਚ, ਤਾਂ ਜੋ ਮਿਕਸ ਵੀ ਹੋ ਜਾਏ। ਠੰਡਾ ਕਰਾਂਗੇ ਨਾ, ਫਿਰ ਮਿਕਸ ਵੀ ਨਹੀਂ ਹੋਣੀ ਹੈਗੀ ਆ। ਤੇ ਆਪਾਂ ਇਹਨਾਂ ਨੂੰ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਨਾ ਸਟੋਰ ਕਰਕੇ ਤੇ ਰੱਖ ਲਵਾਂਗੇ। ਸਾਡੇ ਬਹੁਤ ਹੀ ਵਧੀਆ ਘਰ ਦੇ ਬਣੇ ਹੋਏ ਵੇਸਣ ਦੇ ਲੱਡੂ ਤਿਆਰ ਹੋ ਗਏ ਨੇ। ਸਰਦੀਆਂ ਦੇ ਸਪੈਸ਼ਲ ਨੇ, ਤਾਂ ਇਹਨਾਂ ਵਿੱਚ ਅਸੀਂ ਡਰਾਈ ਫਰੂਟਸ ਪਾਇਆ ਹੈ, ਜਾਇਫਲ ਪਾਇਆ ਹੈ। ਤੇ ਤੁਸੀਂ ਅਗਰ ਗਰਮੀਆਂ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਜਾਇਫਲ ਨੂੰ ਜਾਂ ਡਰਾਈ ਫਰੂਟ ਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਮੈਂ ਸ਼ੂਗਰ ਫ੍ਰੀ ਵਾਲੇ ਵੀ ਵੇਸਣ ਦੇ ਲੱਡੂ ਬਣਾ ਰਹੀ ਹਾਂ। ਮੈਂ ਵੇਸਣ ਨੂੰ ਉਸੇ ਤਰ੍ਹਾਂ ਹੀ ਬਿਲਕੁਲ ਭੁੰਨ ਕੇ ਹਲਕਾ ਕੋਸਾ ਹੋਣ ਲਈ ਰੱਖ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਵੀ ਸੇਮ ਕਰਸ਼ ਕੀਤੇ ਹੋਏ ਬਦਾਮ ਪਾਵਾਂਗੇ, ਥੋੜ੍ਹਾ ਜਿਹਾ ਜਾਇਫਲ ਪਾਵਾਂਗੇ, ਇੱਕ ਚੌਥਾਈ ਛੋਟਾ ਚਮਚ, ਥੋੜ੍ਹੀ ਜਿਹੀ ਹਰੀ ਇਲਾਇਚੀ ਦਾ ਪਾਊਡਰ ਪਾਵਾਂਗੇ। ਤੇ ਮੈਂ ਇਹਦੇ ਵਿੱਚ ਸ਼ੂਗਰ ਫ੍ਰੀ ਦਾ ਪਾਊਡਰ ਪਾ ਰਹੀ ਹਾਂ, ਜੋ ਮੌਕ ਫਰੂਟ ਹੈ, ਸਵੀਟਨਰ ਹੈ ਨਾ, ਉਹ ਮੈਂ ਯੂਜ਼ ਕਰ ਰਹੀ ਹਾਂ। ਬਹੁਤ ਹੀ ਹੈਲਦੀ ਹੁੰਦਾ ਹੈ ਤੇ ਸੇਫ ਵੀ ਹੁੰਦਾ ਹੈ। ਥੋੜ੍ਹਾ ਜਿਹਾ ਕੋਸਟਲੀ ਜ਼ਰੂਰ ਹੁੰਦਾ ਹੈ, ਪਰ ਬਹੁਤ ਹੀ ਹੈਲਦੀ ਹੁੰਦਾ ਹੈ। ਮੈਂ ਤਕਰੀਬਨ ਇਹਦੇ ਤਿੰਨ ਵੱਡੇ ਚਮਚ ਭਰ ਕੇ ਪਾਵਾਂਗੀ, ਬਾਅਦ ਵਿੱਚ ਚੈੱਕ ਕਰ ਲਵਾਂਗੀ, ਅਗਰ ਜ਼ਰੂਰਤ ਪਏਗੀ ਨਾ ਆਪਾਂ ਉੱਤੋਂ ਤੋਂ ਹੋਰ ਪਾ ਲਵਾਂਗੇ। ਤੁਸੀਂ ਜੋ ਸ਼ੂਗਰ ਫ੍ਰੀ ਦਾ ਸਟੀਵੀਆ ਵਾਲੇ ਪਾਊਡਰ ਪਾਊਚ ਆਉਂਦੇ ਨੇ ਨਾ, ਜਾਂ ਜੋ ਟੈਬਲੇਟ ਹੈ, ਉਹਨੂੰ ਵੀ ਕਰਸ਼ ਕਰਕੇ ਲਾਸਟ ਦੇ ਵਿੱਚ ਪਾ ਸਕਦੇ ਹੋ। ਸ਼ੂਗਰ ਫ੍ਰੀ ਦਾ ਕੋਈ ਵੀ ਪਾਊਡਰ ਤੁਸੀਂ ਯੂਜ਼ ਕਰ ਰਹੇ ਹੋ। ਤੇ ਆਪਾਂ ਚੈੱਕ ਕਰਦੇ ਹਾਂ, ਥੋੜ੍ਹਾ ਜਿਹਾ ਮਿੱਠਾ ਘੱਟ ਲੱਗ ਰਿਹਾ ਤੇ ਆਪਾਂ ਜੋ ਬਾਕੀ ਦਾ ਰੱਖਿਆ ਸੀ ਨਾ, ਉਹ ਵੀ ਪਾ, ਤਕਰੀਬਨ ਚਾਰ ਚਮਚ ਭਰ ਕੇ ਮੈਂ ਇਹਦੇ ਵਿੱਚ ਜੋ ਮੌਕ ਫਰੂਟ ਵਾਲੀ sugar free diabetic special sugar ਸੀ ਨਾ, ਉਹ ਆਪਾਂ ਇਹਦੇ ਵਿੱਚ ਪਾ ਦਿੱਤੀ ਹੈ। ਬਹੁਤ ਹੀ ਹੈਲਦੀ ਹੁੰਦੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਜੋ ਸਾਡੇ ਸ਼ੂਗਰ ਫ੍ਰੀ ਨੇ ਨਾ, ਇਹਨਾਂ ਵਿੱਚ ਮੈਂ ਥੋੜ੍ਹਾ ਜਿਹਾ ਘਿਓ ਘੱਟ ਪਾਇਆ ਸੀ ਉਹਨਾਂ ਦੇ ਨਾਲੋਂ, ਕਿਉਂਕਿ ਇਹਦੇ ਵਿੱਚ ਆਪਾਂ ਬੂਰਾ ਖੰਡ ਨਹੀਂ ਪਾ ਰਹੇ ਨਾ, ਉਹਦੇ ਨਾਲ ਥੋੜ੍ਹਾ ਜਿਹਾ ਡਰਾਈ ਹੋ ਜਾਂਦੇ ਸਾਡੇ ਲੱਡੂ। ਤੇ ਆਪਾਂ ਇਹਦੇ ਵਿੱਚ ਚੀਨੀ ਬਹੁਤ ਹੀ ਘੱਟ, ਹਲਕੀ ਜਿਹੀ ਪਾਣੀ ਹੈ, ਤੇ ਇਸ ਕਰਕੇ ਥੋੜ੍ਹਾ ਜਿਹਾ ਘਿਓ ਤੁਸੀਂ ਇਹਦੇ 'ਚ ਘੱਟ ਰੱਖਣਾ, ਤਕਰੀਬਨ ਦੋ ਸੌ ਗ੍ਰਾਮ, ਉਹਦੇ ਵਿੱਚ ਢਾਈ ਸੌ ਪਾਇਆ ਸੀ, ਇਹਦੇ ਵਿੱਚ ਦੋ ਸੌ। ਤੇ ਜਦੋਂ ਇਹ ਥੋੜ੍ਹੇ ਜਿਹੇ ਠੰਡੇ ਹੋ ਜਾਣਗੇ, ਫਿਰ ਬਹੁਤ ਵਧੀਆ ਸਾਡੀ ਜੋ ਪਿੰਨੀਆਂ ਨੇ ਨਾ ਬਣ ਜਾਣਗੀਆਂ। ਤੁਸੀਂ ਜਦੋਂ ਬਣਾ ਰਹੇ ਹੋਗੇ ਤੁਹਾਨੂੰ ਲੱਗੇਗਾ ਕਿ ਸੈੱਟ ਨਹੀਂ ਹੋ ਰਹੀ, ਪਰ ਥੋੜ੍ਹੀ ਦੇਰ ਤੁਸੀਂ ਉਹਨੂੰ ਪਿਆ ਰਹਿਣ ਦੇਣਾ। ਘਿਓ ਜਦੋਂ ਥੋੜ੍ਹਾ ਠੰਡਾ ਹੋ ਜਾਏਗਾ ਨਾ, ਫਿਰ ਪਿੰਨੀ ਬਹੁਤ ਵਧੀਆ ਸੈੱਟ ਹੋ ਜਾਏਗੀ। ਆਪਾਂ ਇਹਨੂੰ ਵੀ ਕੰਟੇਨਰ ਵਿੱਚ, ਸ਼ੂਗਰ ਫ੍ਰੀ ਦੇ ਜੋ ਲੱਡੂ ਨੇ ਨਾ, ਉਹਨਾਂ ਨੂੰ ਵੀ ਸਟੋਰ ਵਿੱਚ ਪਾ ਕੇ ਰੱਖ ਸਟੋਰ ਕਰਕੇ ਰੱਖ ਲਿਆ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਤੋਂ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਤੇ ਮੇਰੀ ਹੋਰ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।